ਜਿੱਦਾਂ ਡੌਂਕਰ ਨੂੰ ਕਹਿਣਾ, ਰੋਟੀ ਵੱਲੋਂ ਕਹਿਣਾ ਜਾਂ ਕਿ ਹੋਰ ਕੋਈ ਗੱਲ ਕਹਿਣੀ, ਅੱਗੋਂ ਡਰਾਉਂਦੇ ਧਮਕਾਉਂਦੇ ਸੀਗੇ ਜੀ।
ਅੱਛਾ, ਕੀ ਕਹਿੰਦੇ ਸੀ?
ਜੇ ਰੋਟੀ ਵੱਲੋਂ ਕਹਿਣਾ ਤਾਂ ਗਾੜੀਓਂ ਪਿਸਟਲ ਦਿਖਾਉਂਦੇ ਸੀਗੇ ਜੀ ਵੀ ਗੋਲੀ ਮਾਰ ਦਿਆਂਗੇ ਜਾਂ ਇੱਦਾਂ ਕਰ ਦਿਆਂਗੇ।
ਅੱਛਾ।
ਤੇ ਗਾੜੀਓਂ ਗਾਲੀ ਗਲੋਚ ਵੀ ਕਰਦੇ ਸੀਗੇ ਜੀ ਤੇ ਧਮਕੀ ਵੀ ਦਿੰਦੇ ਸੀਗੇ ਵੀ ਜੇ ਤੁਸੀਂ ਉਹ ਰੌਲਾ ਪਾਓਗੇ ਤੇ ਤੁਹਾਨੂੰ ਇੱਕ ਡੱਬੇ ਦੇ ਵਿੱਚ ਬੰਦ ਕੀਤਾ ਜਾਊਗਾ ਜੀ 3-4 ਘੰਟੇ।
ਅੱਛਾ।
ਹਾਂਜੀ।
ਇਹ ਗੱਲ। ਤੇ ਹਰਜੀਤ, ਤੁਹਾਡੇ ਨਾਲ ਇੱਕ ਬ੍ਰਦਰ ਤੁਹਾਡਾ ਛੋਟਾ ਵੀ ਹਰਜੋਤ ਵੀ ਗਿਆ ਸੀ?
ਹਾਂਜੀ, ਚਾਚੇ ਦਾ ਬੇਟਾ ਸੀਗਾ ਜੀ ਉਹ।
ਅੱਛਾ, ਇਕੱਠੇ ਗਏ ਸੀਗੇ?
ਹਾਂਜੀ, ਇੱਕੋ ਦਿਨ ਇਕੱਠੇ ਗਏ ਸੀਗੇ।
ਅੱਛਾ, ਇੱਕੋ ਦਿਨ ਇਕੱਠੇ ਗਏ ਸੀ।
ਹਾਂਜੀ।
ਕਿੰਨੇ ਪੈਸੇ ਕੀਤੇ ਸੀਗੇ ਏਜੰਟ ਨੇ?
ਏਜੰਟ ਦੇ ਨਾਲ ਜੀ 90 ਲੱਖ ਰੁਪਈਆ ਕੀਤਾ ਸੀਗਾ ਜੀ।
ਅੱਛਾ।
ਹਾਂਜੀ।
ਤੇ ਉਹਦੀ ਵੀ ਮਾਨਸਿਕ ਸੰਤੁਲਨ ਕਿਵੇਂ ਦਾ, ਠੀਕ ਆ ਹੁਣ ਉਹ?
ਨਹੀਂ ਭਾਜੀ, ਉਹਦਾ ਕੋਈ ਡਿਪਰੈਸ਼ਨ ਦੇ ਵਿੱਚ ਹੈ ਜੀ ਉਹ ਇਸ ਟਾਈਮ।
ਅੱਛਾ।
ਹਾਂਜੀ।
ਗੱਲਬਾਤ ਨਹੀਂ ਕਰ ਰਹੇ?
ਨਹੀਂ ਜੀ, ਉਹ ਨਹੀਂ ਕਰ ਰਿਹਾ, ਉਹ ਅੰਦਰ ਦਰਵਾਜ਼ਾ ਬੰਦ ਕਰਕੇ ਬੈਠਾ ਜੀ ਉਹ।
ਅੱਛਾ।
ਹਾਂਜੀ।
ਜਦੋਂ ਜਹਾਜ਼ ਜਿਹੜਾ ਸੀਗਾ ਕੱਲ੍ਹ ਲੈਂਡ ਹੋਇਆ, ਕਿੰਨੇ ਵਜੇ ਤਕਰੀਬ ਹੋਇਆ ਸੀਗਾ?
ਰਾਤ ਨੂੰ ਹੋਇਆ ਸੀਗਾ ਜੀ 12, 1-1:30 ਵਜੇ ਹੋਇਆ ਸੀਗਾ ਜੀ।
ਅੱਛਾ, ਕਿੰਨੇ ਉਹ ਜਹਾਜ਼ ਦੇ ਵਿੱਚ ਜਿਹੜੇ ਪੰਜਾਬੀ ਸੀਗੇ, ਉਹਨਾਂ ਦੇ ਹੱਥ ਕੜੀਆਂ ਵਗੈਰਾ ਲਗਾਈਆਂ ਸੀਗੀਆਂ ਜਾਂ ਨਹੀਂ?
ਹਾਂਜੀ, ਲਗਾਈਆਂ ਗਈਆਂ ਜੀ ਹੱਥ ਕੜੀਆਂ, ਉੱਥੋਂ ਲਾ ਕੇ ਲਿਆਂਦੀਆਂ ਸੀ ਇਹਨਾਂ ਨੇ ਜੀ। ਜਦੋਂ ਅੰਮ੍ਰਿਤਸਰ ਲੈਂਡ ਕਰਨ ਲੱਗੇ ਜੀ, ਅੱਧਾ ਘੰਟਾ ਪਹਿਲਾਂ ਖੋਲ੍ਹੀਆਂ ਜੀ ਇਹਨਾਂ ਨੇ ਹੱਥ ਕੜੀਆਂ।
ਕਿੰਨੇ ਜਿਹੜੇ ਅਮਰੀਕਨ ਜਿਹੜੇ ਆਰਮੀ ਦੇ ਸੀਗੇ, ਉਹ ਕਿੰਨੇ ਮੌਜੂਦ ਸੀਗੇ ਉੱਥੇ ਆਰਮੀ ਪਰਸਨ?
ਤਕਰੀਬਨ ਹੋਣੇ ਆ ਜੀ 15 ਕੁ ਜਾਣੇ ਹੋਣੇ ਆ ਜੀ।
ਅੱਛਾ, 15 ਜਣੇ ਜਿਹੜੇ ਮੌਜੂਦ ਸੀਗੇ। ਤੇ ਕੋਈ ਉਹਨਾਂ ਨੇ ਤੁਹਾਡੇ ਨਾਲ ਕੋਈ ਵਲਗਰ ਗੱਲ ਕੀਤੀ ਹੋਵੇ ਜਾਂ ਤੁਹਾਡੇ ਨਾਲ ਮਿਸਬਿਹੇਵ ਕੀਤਾ ਹੋਵੇ?
ਹਾਂਜੀ, ਮਿਸਬਿਹੇਵ ਕੀਤਾ ਜੀ। ਜਦੋਂ ਬਹਾਇਆ ਜੀ ਉਹਨਾਂ ਨੇ, ਜਿੱਦਾਂ ਆਪਸ ਦੇ ਵਿੱਚ ਆਮ ਲੜਕੇ ਗੱਲ ਕਰਦੇ ਆ ਜੀ, ਸ਼ੋਰ ਸ਼ਰਾਬਾ ਕੋਈ ਕਰਦਾ ਤੇ ਗਾੜੀਓਂ ਗਾਲੀ ਗਲੋਚ ਵੀ ਕਰਦੇ ਸੀਗੇ ਜੀ ਤੇ ਧਮਕੀ ਵੀ ਦਿੰਦੇ ਸੀਗੇ ਵੀ ਜੇ ਤੁਸੀਂ ਉਹ ਰੌਲਾ ਪਾਓਗੇ ਤੇ ਤੁਹਾਨੂੰ ਇੱਕ ਡੱਬੇ ਦੇ ਵਿੱਚ ਬੰਦ ਕੀਤਾ ਜਾਊਗਾ ਜੀ 3-4 ਘੰਟੇ।
ਅੱਛਾ। ਅਮਰੀਕਾ ਤੋਂ ਡਿਪੋਰਟ ਹੋਏ 119 ਦੇ ਕਰੀਬ ਜਿਹੜੇ ਭਾਰਤੀ ਮੌਜੂਦ ਸਨ, ਜਿਸ ਵਿੱਚੋਂ 67 ਦੇ ਕਰੀਬ ਜਿਹੜੇ ਪੰਜਾਬੀ ਸਨ, ਜਿਸ ਵਿੱਚੋਂ 11 ਦੇ ਕਰੀਬ ਜਿਹੜੇ ਨੌਜਵਾਨ ਗੁਰਦਾਸਪੁਰ ਦੇ ਨਾਲ ਸੰਬੰਧਿਤ ਸੀ ਤੇ ਅੱਜ ਪਿੰਡ ਖਾਨੋਵਾਲ ਦਾ ਦੋ ਜਿਹੜੇ ਨੌਜਵਾਨ ਨੇ ਉਹ ਮੌਜੂਦ ਨੇ। ਭਾਈ ਸਾਹਿਬ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। Punjabi Akhar ਤੇ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਕੀ ਨਾਮ ਕੀ ਸੀਗਾ ਤੁਹਾਡਾ ਜੀ?
ਮੇਰਾ ਨਾਮ ਜੀ ਹਰਜੀਤ ਸਿੰਘ ਜੀ।
ਤੇ ਕਿਵੇਂ ਇਹ ਜਰਨੀ ਸ਼ੁਰੂ ਹੋਈ ਸੀਗੀ ਤੁਹਾਡੀ?
ਹਾਂਜੀ, ਇਹ ਜਰਨੀ ਜੀ ਜਦੋਂ ਇੱਥੋਂ ਗੱਲਬਾਤ ਘਰਦਿਆਂ ਨੇ ਕੀਤੀ ਏਜੰਟ ਦੇ ਨਾਲ ਵੀ ਬੱਚਿਆਂ ਨੂੰ ਬਾਹਰ ਭੇਜਣਾ ਜੀ, ਉਸ ਟਾਈਮ ਤੇ ਉਹਨੇ ਕਹਿ ਦਿੱਤਾ ਵੀ ਹਾਂਜੀ ਕੋਈ ਗੱਲ ਨਹੀਂ, ਭੇਜ ਦਿਓ ਜੀ। ਤੇ ਵਿੱਚੋਂ ਥੋੜ੍ਹਾ ਪਤਾ ਵੀ ਹੈ ਜੀ ਵੀ ਇਹ ਟਰੰਪ ਨੇ ਵੋਟਾਂ ਨੇ ਤੇ ਟਰੰਪ ਵੀ ਬਣ ਗਿਆ ਤੇ ਉਹਨੇ ਬੱਚੇ ਡਿਪੋਰਟ ਵੀ ਕਰ ਦੇਣੇ ਆ।
ਅੱਛਾ, ਇਹ ਗੱਲ ਦਾ ਪਤਾ ਸੀਗਾ ਤੁਹਾਨੂੰ ਕਿ ਟਰੰਪ ਨੇ ਡਿਪੋਰਟ ਕਰਨੇ ਆ ਪਹਿਲਾਂ?
ਹਾਂਜੀ ਜੀ, ਉਹਨੇ ਤੇ ਇੰਟਰਵਿਊ ਸੁਣਦੇ ਰਹੀਦਾ ਸੀ ਕਿ ਵਿੱਚੋਂ ਵਿੱਚ ਵਾਰ ਸੁਣਦੇ ਰਹੀਦਾ ਸੀਗਾ ਜੀ।
ਅੱਛਾ।
ਹਾਂਜੀ।
ਇਹ ਜਾਣ ਤੋਂ ਪਹਿਲਾਂ ਦੀ ਗੱਲਾਂ ਨੇ?
ਹਾਂਜੀ, ਜਾਣ ਤੋਂ ਪਹਿਲਾਂ ਦੀ ਹੈ ਜੀ।
ਇਹ ਕਿਸ ਮਹੀਨੇ ਤੁਸੀਂ, ਕਿਸ ਸਾਲ ਦੇ ਵਿੱਚ ਗਏ ਸੀਗੇ ਜਦੋਂ?
ਜੀ, 13 ਅਕਤੂਬਰ ਨੂੰ 2024 ਨੂੰ ਗਏ ਜੀ ਆਪਾਂ।
ਅੱਛਾ।
ਹਾਂਜੀ।
ਤੇ ਇਹ ਕਿਹੜਾ ਏਜੰਟ ਕਿੱਥੋਂ ਦਾ ਸੀਗਾ ਤੁਹਾਡਾ?
ਇਹ ਏਜੰਟ ਜੀ ਇੱਥੋਂ ਕਲਾਨੌਰ ਦਾ ਹੈਗਾ ਜੀ, ਕਲਾਨੌਰ ਦੇ ਲਾਗੇ ਪਿੰਡ ਰਡਿਆਣਾ ਜੀ, ਉੱਥੋਂ ਦਾ ਜੀ।
ਅੱਛਾ।
ਹਾਂਜੀ।
ਤੇ ਉੱਥੇ ਪਹੁੰਚ ਗਏ ਸੀਗੇ ਅਮਰੀਕਾ ਜਾਂ ਅਜੇ ਅਮਰੀਕਾ ਦੇ ਰਸਤੇ ਦੇ ਵਿੱਚ ਸੀ?
ਹਾਂਜੀ, ਅਮਰੀਕਾ ਪਹੁੰਚ ਗਏ ਸੀਗੇ ਜੀ।
ਅੱਛਾ।
ਹਾਂਜੀ।
ਤੇ ਕਿੱਦਾਂ ਦੇ ਜਰਨੀ, ਵਿੱਚ ਦੀ ਜਰਨੀ ਕਿਵੇਂ ਸੀਗੀ?
ਵਿੱਚ ਦੀ ਜਰਨੀ ਜੀ ਬਹੁਤ ਵੀ ਮੁਸ਼ਕਲ ਸੀਗੀ ਜੀ ਰਸਤਿਆਂ ਦੇ ਵਿੱਚ। ਜਿੱਦਾਂ ਜਾਣ ਡੇ ਸੀਗੇ ਜੀ, ਜਿੱਦਾਂ ਡੌਂਕਰ ਨੂੰ ਕਹਿਣਾ, ਰੋਟੀ ਵੱਲੋਂ ਕਹਿਣਾ ਜਾਂ ਕਿ ਹੋਰ ਕੋਈ ਗੱਲ ਕਹਿਣੀ, ਅੱਗੋਂ ਡਰਾਉਂਦੇ ਧਮਕਾਉਂਦੇ ਸੀਗੇ ਜੀ।
ਅੱਛਾ, ਕੀ ਕਹਿੰਦੇ ਸੀ?
ਜੇ ਰੋਟੀ ਵੱਲੋਂ ਕਹਿਣਾ ਤਾਂ ਗਾੜੀਓਂ ਪਿਸਟਲ ਦਿਖਾਉਂਦੇ ਸੀਗੇ ਜੀ ਵੀ ਗੋਲੀ ਮਾਰ ਦਿਆਂਗੇ ਜਾਂ ਇੱਦਾਂ ਕਰ ਦਿਆਂਗੇ।
ਅੱਛਾ।
ਹਾਂਜੀ।
ਤੇ ਉਹ ਕੋਈ ਗੱਲਬਾਤ ਹੋਰ ਵਰਲਾਪ ਨਹੀਂ ਹੋਇਆ ਤੁਹਾਡੇ ਏਜੰਟ ਦੇ ਨਾਲ ਕਿ ਭਾਈ ਇਹ ਗੱਲ ਤਾਂ ਇੱਦਾਂ ਕਹਿੰਦੇ ਨੇ?
ਹਾਂਜੀ, ਉਹਨਾਂ ਨੂੰ ਕਹੀਦਾ ਸੀਗਾ ਜੀ ਭਾਜੀ ਵੀ ਇੱਦਾਂ ਵੀ ਰੋਟੀ ਵੱਲੋਂ ਮੈਂ, ਉਹ ਗਾੜੀਓਂ ਕਹਿ ਦਿੰਦਾ ਸੀ, ਮੈਂ ਤੇ ਉਹਨਾਂ ਨੂੰ ਕਿਹਾ ਜੀ ਰੋਟੀ ਪਹੁੰਚਾ ਤੀ ਜੀ ਇੱਦਾਂ ਜਾਂ ਉੱਦਾਂ, ਉਹ ਗਾੜੀਓਂ ਸੌ ਆਨੇ ਬਹਾਨੇ ਘੜ ਦਿੰਦਾ ਸੀਗਾ ਜੀ। ਹਾਂਜੀ।
ਤੇ ਤੁਹਾਡੀ ਫੋਨ ਦੇ ਉੱਤੇ ਕੰਟੈਕਟ ਹੁੰਦਾ ਸੀ ਉਹਨਾਂ ਨਾਲ?
ਹਾਂਜੀ, ਡੇਲੀ ਹੁੰਦਾ ਸੀਗਾ ਜੀ। ਉਹਨੂੰ ਜੇ ਕਿਤੇ 2-4 ਦਿਨ ਸਟੇ ਹੋ ਗਿਆ ਜੀ, ਉਹਨੂੰ ਫੋਨ ਕਰਨਾ, ਆਏ ਹਾਂਜੀ ਭਾਈ ਮੈਂ ਇੱਦਾਂ ਭੇਜਦਾ, ਇੱਦਾਂ ਵਾ ਗੱਲ ਹੋਈ ਆ, ਅੱਜ ਭੇਜਾਂ ਕੱਲ੍ਹ ਭੇਜਾਂ, ਇੱਦਾਂ ਟਾਈਮ ਖਰਾਬ ਕੀਤਾ ਜੀ ਰਾਹ ਦੇ ਵਿੱਚ ਇਹਨਾਂ ਨੇ।
ਤੇ ਹਰਜੀਤ, ਤੁਹਾਡੇ ਨਾਲ ਇੱਕ ਬ੍ਰਦਰ ਤੁਹਾਡਾ ਛੋਟਾ ਵੀ ਹਰਜੋਤ ਵੀ ਗਿਆ ਸੀ?
ਹਾਂਜੀ, ਚਾਚੇ ਦਾ ਬੇਟਾ ਸੀਗਾ ਜੀ ਉਹ।
ਅੱਛਾ, ਇਕੱਠੇ ਗਏ ਸੀਗੇ?
ਹਾਂਜੀ, ਇੱਕੋ ਦਿਨ ਇਕੱਠੇ ਗਏ ਸੀਗੇ ਜੀ।
ਅੱਛਾ, ਇੱਕੋ ਦਿਨ ਇਕੱਠੇ ਗਏ ਸੀ।
ਹਾਂਜੀ।
ਕਿੰਨੇ ਪੈਸੇ ਕੀਤੇ ਸੀਗੇ ਏਜੰਟ ਨੇ?
ਏਜੰਟ ਦੇ ਨਾਲ ਜੀ 90 ਲੱਖ ਰੁਪਈਆ ਕੀਤਾ ਸੀਗਾ ਜੀ।
ਅੱਛਾ।
ਹਾਂਜੀ।
ਤੇ ਉਹਦੀ ਵੀ ਮਾਨਸਿਕ ਸੰਤੁਲਨ ਕਿਵੇਂ ਦਾ, ਠੀਕ ਆ ਹੁਣ ਉਹ?
ਨਹੀਂ ਭਾਜੀ, ਉਹਦਾ ਕੋਈ ਡਿਪਰੈਸ਼ਨ ਦੇ ਵਿੱਚ ਹੈ ਜੀ ਉਹ ਇਸ ਟਾਈਮ।
ਅੱਛਾ।
ਹਾਂਜੀ।
ਗੱਲਬਾਤ ਨਹੀਂ ਕਰ ਰਿਹਾ?
ਨਹੀਂ ਜੀ, ਉਹ ਨਹੀਂ ਕਰ ਰਿਹਾ, ਉਹ ਅੰਦਰ ਦਰਵਾਜ਼ਾ ਬੰਦ ਕਰਕੇ ਬੈਠਾ ਜੀ ਉਹ।
ਅੱਛਾ।
ਹਾਂਜੀ।
ਜਦੋਂ ਜਹਾਜ਼ ਜਿਹੜਾ ਸੀਗਾ ਕੱਲ੍ਹ ਲੈਂਡ ਹੋਇਆ, ਕਿੰਨੇ ਵਜੇ ਤਕਰੀਬ ਹੋਇਆ ਸੀਗਾ?
ਰਾਤ ਨੂੰ ਹੋਇਆ ਸੀਗਾ ਜੀ 12, 1-1:30 ਵਜੇ ਹੋਇਆ ਸੀਗਾ ਜੀ।
ਅੱਛਾ, ਕਿੰਨੇ ਉਹ ਜਹਾਜ਼ ਦੇ ਵਿੱਚ ਜਿਹੜੇ ਪੰਜਾਬੀ ਸੀਗੇ, ਉਹਨਾਂ ਦੇ ਹੱਥ ਕੜੀਆਂ ਵਗੈਰਾ ਲਗਾਈਆਂ ਸੀਗੀਆਂ ਜਾਂ ਨਹੀਂ?
ਹਾਂਜੀ, ਲਗਾਈਆਂ ਗਈਆਂ ਜੀ ਹੱਥ ਕੜੀਆਂ, ਉੱਥੋਂ ਲਾ ਕੇ ਲਿਆਂਦੀਆਂ ਸੀ ਇਹਨਾਂ ਨੇ ਜੀ। ਜਦੋਂ ਅੰਮ੍ਰਿਤਸਰ ਲੈਂਡ ਕਰਨ ਲੱਗੇ ਜੀ, ਅੱਧਾ ਘੰਟਾ ਪਹਿਲਾਂ ਖੋਲ੍ਹੀਆਂ ਜੀ ਇਹਨਾਂ ਨੇ ਹੱਥ ਕੜੀਆਂ।
ਅੱਛਾ।
ਹਾਂਜੀ।
ਕਿੰਨੇ ਜਿਹੜੇ ਅਮਰੀਕਨ ਜਿਹੜੇ ਆਰਮੀ ਦੇ ਸੀਗੇ, ਉਹ ਕਿੰਨੇ ਮੌਜੂਦ ਸੀਗੇ ਉੱਥੇ ਆਰਮੀ ਪਰਸਨ?
ਤਕਰੀਬਨ ਹੋਣੇ ਆ ਜੀ 15 ਕੁ ਜਾਣੇ ਹੋਣੇ ਆ ਜੀ।
ਅੱਛਾ, 15 ਜਣੇ ਜਿਹੜੇ ਮੌਜੂਦ ਸੀਗੇ। ਤੇ ਕੋਈ ਉਹਨਾਂ ਨੇ ਤੁਹਾਡੇ ਨਾਲ ਕੋਈ ਵਲਗਰ ਗੱਲ ਕੀਤੀ ਹੋਵੇ ਜਾਂ ਤੁਹਾਡੇ ਨਾਲ ਮਿਸਬਿਹੇਵ ਕੀਤਾ ਹੋਵੇ?
ਹਾਂਜੀ, ਮਿਸਬਿਹੇਵ ਕੀਤਾ ਜੀ। ਜਦੋਂ ਬਹਾਇਆ ਜੀ ਉਹਨਾਂ ਨੇ, ਜਿੱਦਾਂ ਆਪਸ ਦੇ ਵਿੱਚ ਆਮ ਲੜਕੇ ਗੱਲ ਕਰਦੇ ਆ ਜੀ, ਸ਼ੋਰ ਸ਼ਰਾਬਾ ਕੋਈ ਕਰਦਾ ਤੇ ਗਾੜੀਓਂ ਗਾਲੀ ਗਲੋਚ ਵੀ ਕਰਦੇ ਸੀਗੇ ਜੀ ਤੇ ਧਮਕੀ ਵੀ ਦਿੰਦੇ ਸੀਗੇ ਵੀ ਜੇ ਤੁਸੀਂ ਹੁਣ ਰੌਲਾ ਪਾਓਗੇ ਤੇ ਤੁਹਾਨੂੰ ਇੱਕ ਡੱਬੇ ਦੇ ਵਿੱਚ ਬੰਦ ਕੀਤਾ ਜਾਊਗਾ ਜੀ 3-4 ਘੰਟੇ।
ਅੱਛਾ।
ਹਾਂਜੀ।
ਇਹ ਗੱਲਾਂ ਹੋਈਆਂ ਨੇ?
ਹਾਂਜੀ।
ਤੁਹਾਡੇ ਨਾਲ ਹੀ ਹੋਈਆਂ ਨੇ ਕਿ ਜਾਂ ਸਾਰਿਆਂ ਨੂੰ ਧਮਕੀ ਦਿੰਦੇ?
ਸਾਰਿਆਂ ਨੂੰ ਦਿੱਤੀ ਹੈ ਜੀ, ਮੈਨੂੰ ਇਕੱਲੇ ਨੂੰ ਨਹੀਂ, ਸਾਰੇ ਨਾਲ ਹੀ ਸੀਗੇ ਜੀ।
ਅੱਛਾ।
ਹਾਂਜੀ।
ਤੇ ਜਦੋਂ ਏਅਰਪੋਰਟ ਤੇ ਉਤਰੇ ਸੀ, ਉਦੋਂ ਤੁਹਾਡੀ ਹੱਥਕੜੀਆਂ ਉਤਾਰ ਦਿੱਤੀਆਂ ਸੀ?
ਹਾਂਜੀ।
ਕਿੰਨੇ ਘੰਟੇ ਦਾ ਸਫ਼ਰ ਸੀ ਅਮਰੀਕਾ ਤੋਂ ਲੈ ਕੇ ਅੰਮ੍ਰਿਤਸਰ ਤੱਕ ਦਾ?
ਇਹ ਜੀ ਵੈਸੇ ਤੇ 22 ਘੰਟਿਆਂ ਦਾ ਜੀ, ਤੇ ਉਹਨਾਂ ਨੇ 48 ਘੰਟਿਆਂ ਦੇ ਵਿੱਚ ਸਾਨੂੰ ਅੰਮ੍ਰਿਤਸਰ ਲੈ ਕੇ ਆਏ ਨੇ।
ਅੱਛਾ।
ਹਾਂਜੀ।
ਤੇ ਕਿਤੇ ਰਾਹ ਦੇ ਵਿੱਚ ਸਟੇ ਵੀ ਕੀਤੀ ਸੀ?
ਹਾਂਜੀ, ਦੋ ਜਗ੍ਹਾ ਸਟੇ ਕੀਤੀ ਹੈ ਜੀ ਇਹਨਾਂ ਨੇ।
ਅੱਛਾ, ਕਿੱਥੇ ਕਿੱਥੇ ਕੀਤੀ ਸੀ?
ਇਹ ਨਹੀਂ ਜੀ ਪਤਾ ਸਾਨੂੰ, ਉਹਨਾਂ ਨੂੰ ਜੇ ਪੁੱਛੀਦਾ ਸੀ ਗਾੜੀਓਂ ਕਹਿੰਦੇ ਸੀ ਵੀ ਤੁਸੀਂ ਚੁੱਪ ਕਰਕੇ ਬਹਿ ਜਾਓ, ਇਹ ਨਹੀਂ ਦੱਸਦੇ ਸੀਗੇ ਜੀ। ਹਾਂਜੀ।
ਖਾਣ ਨੂੰ ਕਿੰਨੇ ਟਾਈਮ ਦਿੱਤਾ ਗਿਆ ਸੀਗਾ ਤੁਹਾਨੂੰ?
ਭਾਜੀ, ਪੰਜ ਟਾਈਮ ਦਿੰਦੇ ਸੀ, ਪਰ ਉਹ ਕਿਸੇ ਕੰਮ ਦਾ ਵੀ ਖਾਣ ਨੂੰ ਨਹੀਂ ਹੈਗਾ ਸੀਗਾ ਜੀ।
ਅੱਛਾ, ਕੀ ਦਿੰਦੇ ਸੀਗੇ ਖਾਣ ਨੂੰ?
ਉਹ ਕੋਈ ਚਿਪਸ ਟਾਈਪ ਜਿਹਾ ਸੀਗਾ ਜੀ, ਉਹ ਖਾਂਦੇ।
ਅੱਛਾ, ਰੋਟੀ ਜਾਂ ਕੋਈ ਇਹੋ ਜਿਹੀ ਚੀਜ਼?
ਨਹੀਂ ਜੀ, ਨਹੀਂ।
ਤੇ ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਇੱਥੇ ਉਤਰੇ ਸੀਗੇ ਤੇ ਸ਼ਿਫਟ ਕਿਵੇਂ ਕੀਤਾ ਗਿਆ, ਘਰ ਦੇ ਵਿੱਚ ਕਿਵੇਂ ਪਹੁੰਚੇ ਹੋ ਤੁਸੀਂ?
ਜਦੋਂ ਇੱਥੇ ਅੰਮ੍ਰਿਤਸਰ ਆਏ ਆ ਜੀ, ਇੱਥੇ ਇਮੀਗ੍ਰੇਸ਼ਨ ਗਈ ਹੈ ਜੀ। ਉਹ ਲੈ ਕੇ ਗਈ ਸਾਨੂੰ, ਬੱਸਾਂ ਦੇ ਵਿੱਚ ਲੈ ਕੇ ਗਏ, ਜਾਂਦਿਆਂ ਨੂੰ ਰੋਟੀ ਖਵਾਲੀ ਹੈ ਸਾਨੂੰ ਬਹੁਤ ਵਧੀਆ। ਤੇ ਕੋਈ ਮਾੜਾ ਮਿਸਬਿਹੇਵ ਨਹੀਂ ਕੀਤਾ ਉਹਨਾਂ ਨੇ ਸਾਡੇ ਨਾਲ। ਤੇ ਕਹਿੰਦੇ ਘਬਰਾਓ ਨਾ, ਕੋਈ ਗੱਲ ਨਹੀਂ ਹੈ, ਤੁਸੀਂ ਪਹਿਲਾਂ ਹੀ ਪਿੱਛੋਂ ਟੈਨਸ਼ਨ ਦੇ ਵਿੱਚ ਆਏ ਹੋ।
ਇਹ ਗੱਲਾਂ ਕਿਹਨਾਂ ਨੇ ਕਹੀਆਂ ਸੀ?
ਉਹਨਾਂ ਅੰਮ੍ਰਿਤਸਰ ਵਾਲਿਆਂ ਨੇ ਕਹੀਆਂ, ਏਅਰਪੋਰਟ ਵਾਲਿਆਂ ਨੇ, ਕੋਈ ਮਿਸਬਿਹੇਵ ਨਹੀਂ ਕੀਤਾ ਉਹਨਾਂ ਨੇ।
ਮੁੱਖ ਮੰਤਰੀ ਸਾਹਿਬ ਤੁਹਾਡੀ ਵੇਟ ਕਰਦੇ ਸੀਗੇ ਸਾਰੇ ਜਹਾਜ਼ ਦੀ, ਜਦੋਂ ਇੱਕ ਦਿਨ, ਤਕਰੀਬਨ ਇੱਕ ਦਿਨ ਪਹਿਲਾਂ ਜਿਹੜੀ ਉੱਥੇ ਵੇਟ ਦੇ ਉੱਤੇ ਸੀਗੇ।
ਹਾਂਜੀ।
ਮੁੱਖ ਮੰਤਰੀ ਸਾਹਿਬ ਦੇ ਨਾਲ ਵੀ ਮੁਲਾਕਾਤ ਹੋਈ ਤੁਹਾਡੀ?
ਨਹੀਂ ਜੀ, ਮੇਰੇ ਛੋਟੇ ਬ੍ਰਦਰ ਦੀ ਹੋਈ ਸੀਗੀ, ਜੋ ਪਹਿਲਾਂ ਉੱਥੇ ਸੀਗਾ, ਮੇਰੀ ਪਿੱਛੇ ਇਮੀਗ੍ਰੇਸ਼ਨ ਹੋਣ ਡਈ ਸੀਗੀ ਜੀ।
ਅੱਛਾ।
ਹਾਂਜੀ।
ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਹਰਜੋਤ ਸਿੰਘ ਵੀ ਉੱਥੇ ਮੌਜੂਦ ਸਨ, ਉਸ ਵਿੱਚ ਤੁਸੀਂ ਮੌਜੂਦ ਸੀਗੇ?
ਨਹੀਂ ਜੀ, ਮੈਂ ਨਹੀਂ ਸੀਗਾ ਜੀ, ਇਹ ਛੋਟਾ ਬ੍ਰਦਰ ਸੀਗਾ ਮੇਰਾ।
ਅੱਛਾ।
ਹਾਂਜੀ।
ਤੇ ਮੁੜ ਉਸ ਤੋਂ ਬਾਅਦ ਗੱਡੀਆਂ ਦੇ ਵਿੱਚ ਸ਼ਿਫਟ ਕੀਤਾ ਗਿਆ ਘਰ ਪਰਿਵਾਰ?
ਹਾਂਜੀ। ਅੱਛਾ। ਨਾਲ ਪੰਜਾਬ ਪੁਲਿਸ ਛੱਡ ਕੇ ਗਈ ਹੈ ਜੀ ਸਾਨੂੰ ਘਰੇ।
ਅੱਛਾ।
ਹਾਂਜੀ।
ਤੇ ਪਰਿਵਾਰ ਇੱਥੋਂ ਜਿਹੜਾ 45 ਲੱਖ ਰੁਪਈਆ ਲਗਾਉਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਪਰਿਵਾਰ ਦੇ ਵਿੱਚੋਂ ਕਿਵੇਂ, ਸੋਰਸ ਕੀ ਸੀਗੇ ਜਿਹੜੇ ਤੁਸੀਂ ਪੈਸੇ ਲਗਾਏ ਨੇ? 90 ਲੱਖ ਰੁਪਏ ਦੋਵਾਂ ਪਰਿਵਾਰਾਂ ਨੇ ਲਗਾਇਆ, ਤੇ ਉਹ 90 ਲੱਖ ਲਗਾ ਕੇ ਉਹ ਕਿਵੇਂ ਲਿਆਂਦੇ, ਪੈਸੇ ਕਿੱਥੋਂ ਲਿਆਂਦੇ ਸੀਗੇ?
ਜੀ, ਸੋਰਸ ਘਰ ਦੇ ਤੇ ਸ਼ੁਰੂ ਤੋਂ ਹਾਲਾਤ ਮਾੜੇ ਰਹੇ ਨੇ ਜੀ। ਫਾਦਰ ਦੀ ਡੈਥ ਹੋ ਚੁੱਕੀ ਸੀ, 13 ਸਾਲ ਪਹਿਲਾਂ ਹੋ ਗਈ। ਤੇ ਸ਼ੁਰੂ ਤੋਂ ਘਰ ਦੇ ਹਾਲਾਤ ਮਾੜੇ ਸੀਗੇ ਤੇ ਇੱਕ ਚੰਗਾ ਭਵਿੱਖ ਸੋਚਿਆ ਸੀਗਾ ਵੀ ਚਲੋ ਪੈਸੇ ਲਗਾ ਕੇ ਅਮਰੀਕਾ ਵਿੱਚ ਜਾਵਾਂਗੇ ਤੇ ਇੱਕ ਚੰਗਾ ਭਵਿੱਖ ਬਣੂਗਾ, ਪਰ ਜੋ ਸੋਚਿਆ ਉਹ ਨਹੀਂ ਹੋਇਆ ਜੀ।
ਅੱਛਾ।
ਜ਼ਮੀਨ ਵੇਚ ਕੇ ਤੇ 2 ਕਿੱਲੇ ਸੀਗੇ, ਉਹ ਜ਼ਮੀਨ ਵੇਚ ਕੇ ਅਮਰੀਕਾ ਗਏ ਜੀ।
ਅੱਛਾ, ਇੱਕ ਕਿੱਲਾ ਤੁਹਾਡਾ ਤੇ ਇੱਕ ਕਿੱਲਾ ਹਰਜੋਤ ਦਾ ਸੀਗਾ?
ਹਾਂਜੀ, ਨਹੀਂ, 2 ਕਿੱਲੇ ਮੇਰੇ ਸੀਗੇ ਜੀ, 1.5 ਕਿੱਲਾ ਇਹਦਾ ਸੀਗਾ ਜੀ।
ਅੱਛਾ, ਉਹਨਾਂ ਨੇ ਵੀ 1.5 ਕਿੱਲਾ ਵੇਚ
ਹਾਂਜੀ।
ਤੇ ਇਹ ਜਿਹੜਾ ਹੁਣ ਗੁਜ਼ਾਰਾ ਕਿਵੇਂ ਚੱਲੇਗਾ ਪਰਿਵਾਰ ਦਾ?
ਗੁਜ਼ਾਰਾ ਪਰ ਹੁਣ ਕੁਝ ਅੱਗੇ ਤਾਂ ਨਜ਼ਰ ਆਉਣ ਨਹੀਂ ਡਿਆ ਜੀ, ਕਿੱਦਾਂ ਗੁਜ਼ਾਰਾ ਚੱਲੂਗਾ, ਕਿੱਦਾਂ ਨਹੀਂ ਜੀ।
ਅੱਛਾ, ਹੁਣ ਬਹੁਤ ਪੈਲੀ ਤਾਂ ਮੁਸ਼ਕਿਲ ਹੈ। ਬਿਲਕੁਲ ਨਹੀਂ ਹੈਗੀ?
ਨਹੀਂ ਜੀ ਨਹੀਂ, ਪੈਲੀ ਨਹੀਂ ਹੈਗੀ ਹੁਣ।
ਤੇ ਪੜ੍ਹਾਈ ਦੇ ਵਿੱਚ ਕਿਵੇਂ, ਕਿੱਥੇ ਤੱਕ ਪੜ੍ਹਾਈ ਕਿਵੇਂ, ਕਿੱਥੇ ਤੱਕ ਕੀਤੀ ਹੈ ਤੁਸੀਂ?
ਮੈਂ ਜੀ ਪਲੱਸ 2 ਤੱਕ ਕੀਤੀ ਹੈ ਜੀ।
ਅੱਛਾ, ਪਲੱਸ 2 ਕੀਤੀ ਸੀਗੀ।
ਹਾਂਜੀ।
ਤੁਹਾਡੀ ਏਜ ਕਿੰਨੀ ਹੈ ਹੁਣ?
ਮੇਰੀ ਜੀ 23 ਸਾਲ ਉਮਰ ਹੈ ਜੀ।
ਅੱਛਾ।
ਹਾਂਜੀ।
ਤੇ ਨੌਜਵਾਨ ਵੀ ਤਕਰੀਬਨ ਜਿਹੜੇ ਹੁਣ ਵੀ ਪਨਾਮਾ ਦੇ ਜੰਗਲਾਂ ਦੇ ਵਿੱਚ ਹੋਣਗੇ, ਜਿਨ੍ਹਾਂ ਨੇ ਏਜੰਟਾਂ ਦੇ ਨਾਲ ਗੱਲਬਾਤ ਕੀਤੀ ਆ, ਤੇ ਉਹ ਰਸਤੇ ਦੇ ਵਿੱਚ ਹੀ ਨੇ ਅਜੇ।
ਹਾਂਜੀ।
ਉਹ ਵੀ ਪਹੁੰਚ ਕੇ ਇਸੇ ਤਰੀਕੇ ਦੇ ਨਾਲ ਵਾਪਸ ਆ ਰਹੇ ਨੇ। ਜਹਾਜ਼ ਜਿਹੜਾ ਆ ਕੱਲ੍ਹ ਵੀ ਤਕਰੀਬਨ ਲੈਂਡ ਹੋ ਰਿਹਾ, ਉਹਦੇ ਵਿੱਚ ਛੇ ਪੰਜਾਬੀ ਜਿਹੜੇ ਨੇ ਉਹ ਗੁਰਦਾਸਪੁਰ ਦੇ ਨਾਲ ਸੰਬੰਧਿਤ ਵੀ ਨੇ। ਤੇ ਅਪੀਲ ਕੀ ਕਰਦੇ ਹੋ ਤੁਸੀਂ ਨੌਜਵਾਨਾਂ ਨੂੰ? ਕਿਉਂਕਿ ਦੇਖੋ, ਜਿਹੜੀ ਇਹ ਏਜ ਹੁੰਦੀ ਹੈ 21 ਜਾਂ 23 ਸਾਲ ਦੀ ਜਿਹੜੀ ਏਜ ਹੁੰਦੀ ਆ, ਇਹ ਕਿਸੇ ਪੰਨੇ ਨੂੰ ਵੀ ਤੁਰ ਪੈਂਦੀ ਆ। ਮੰਨ ਲਓ ਜੇ ਕਿਸੇ ਨੇ ਇੱਧਰ, ਕਹਿ ਲਈਏ ਕਿ ਲਾਈ ਲੱਗ ਵਾਲੀ ਗੱਲ ਤਾਂ ਨਹੀਂ ਹੋ ਸਕਦੀ, ਪਰ ਇਹ ਗੱਲ ਹੋ ਸਕਦੀ ਕਿ ਆਪਾਂ ਜਲਦੀ ਕਿਸੇ ਝਾਂਸੇ ਦੇ ਵਿੱਚ ਆ ਸਕਦੇ।
ਹਾਂਜੀ, ਜਿੱਦਾਂ ਜੀ ਕਹਿੰਦੇ ਆਪਣਾ ਕੱਚਾ ਵੇਖ ਕੇ ਆਪਣਾ ਪੱਕਾ ਵੇਖ ਕੇ ਤੇ ਕੱਚਾ ਵੀ ਢਾਹ ਲਈਦਾ।
ਹਾਂ, ਮਤਲਬ ਕਿ ਪੱਕਾ ਵੇਖ ਕੇ
ਉਹ ਹਿਸਾਬ ਹੈ ਜੀ। ਜਿੱਦਾਂ ਕੋਈ ਕਹਿ ਦਿੰਦਾ ਜੀ ਅਮਰੀਕਾ 'ਚ ਕੋਈ ਯਾਰ ਦੋਸਤ ਚੱਲ ਜਾਂਦਾ, ਫੋਨ ਕਰਦਾ ਇੰਡੀਆ ਦੇ ਵਿੱਚ ਵੀ ਇੱਥੇ ਆ ਜਾਓ, ਇੱਥੇ ਚੰਗੀ ਲਾਈਫ ਬਣ ਜੂ। ਪਰ ਇਹ ਨਹੀਂ ਪਤਾ ਵੀ ਆਪਣਾ ਪੱਕਾ ਵੇਖ ਕੇ ਤੇ ਕੱਚਾ ਵੀ ਢਾਹ ਲਈਦਾ, ਉਹ ਕੰਮ ਹੋ ਜਾਂਦਾ।
ਅਮਰੀਕਾ ਦੀ ਧਰਤੀ ਤੇ ਪਹੁੰਚ ਗਏ ਸੀ ਤੁਸੀਂ?
ਹਾਂਜੀ, ਪਹੁੰਚ ਗਏ ਸੀਗੇ ਜੀ ਆਪਾਂ ਅਮਰੀਕਾ ਦੀ ਧਰਤੀ ਤੇ।
ਅੱਛਾ, ਤੇ ਉਹ ਉੱਥੋਂ ਫਿਰ ਕਿਵੇਂ ਕੈਂਪ ਕਰਕੇ ਬਾਹਰ ਨਿਕਲੇ ਕਿ ਜਾਂ ਕੈਂਪ ਦੇ ਵਿੱਚੋਂ ਹੀ ਉਹਨਾਂ ਨੇ ਡਿਪੋਰਟ ਕੀਤਾ?
ਕੈਂਪ ਦੇ ਵਿੱਚੋਂ ਡਿਪੋਰਟ ਕੀਤਾ ਜੀ, ਨਾ ਕੋਈ ਬਿਆਨਬਾਜ਼ੀ ਹੋਈ ਹੈ ਜੀ, ਨਾ ਕੋਈ ਵਕੀਲ ਕੀਤਾ ਜੀ। ਉਹਨਾਂ ਨੇ 18 ਦਿਨ ਰੱਖਿਆ ਉੱਥੇ ਤੇ ਉੱਥੋਂ ਡਿਪੋਰਟ ਕਰਕੇ ਇੰਡੀਆ ਭੇਜਿਆ ਜੀ ਉਹਨਾਂ।
ਤੇ ਵੈਸੇ ਲਗਾਤਾਰ ਜਿਹੜੀ ਛਾਪੇਮਾਰੀ ਆ ਉਹ ਵੀ ਉੱਥੇ ਅਮਰੀਕਾ ਦੇ ਵਿੱਚ ਅਲੱਗ-ਅਲੱਗ ਸਟੇਟਾਂ ਦੇ ਵਿੱਚ ਹੋ ਰਹੀ ਹੈ ਉੱਥੇ।
ਹਾਂਜੀ, ਸਭ ਨਾਲੋਂ ਜ਼ਿਆਦਾ ਤੇ ਕੈਲੀਫੋਰਨੀਆ ਦੇ ਵਿੱਚ ਹੋ ਰਹੀ ਹੈ ਜੀ, ਬਾਕੀ ਤੇ ਸੇਫ ਹੀ ਹੈ, ਠੀਕ ਹੈ ਜੀ। ਜ਼ਿਆਦਾ ਕੈਲੀਫੋਰਨੀਆ ਦੇ ਵਿੱਚ ਹੋਣ ਡਈ ਹੈ ਛਾਪੇਮਾਰੀ।
ਅੱਛਾ।
ਹਾਂਜੀ।
ਤੇ ਕਿਵੇਂ ਇਸ ਤਾਮਝਾਮ ਨੂੰ ਹੁਣ ਕਿਵੇਂ ਕੀ ਸੋਚਿਆ ਵਾ ਕਿ ਆਪਾਂ ਕਿਸ ਰਾਹ ਚੱਲਾਂਗੇ, ਕਿੱਦਾਂ ਇਸ ਚੀਜ਼ ਨੂੰ ਆਪਾਂ ਜ਼ਿੰਦਗੀ ਨੂੰ ਮੂਵ ਔਨ ਕਰਾਂਗੇ, ਕੀ ਲੱਗਦਾ ਤੁਹਾਨੂੰ?
ਅੱਗੇ ਤੇ ਮੂਵ ਆਨ ਦਾ ਹਾਲੇ ਤਾਂ ਕੋਈ ਸਮਝ ਹੀ ਨਹੀਂ ਆਉਂਦੀ ਵੀ ਬਣਿਆ ਕੀ ਹੈ ਜੀ। ਕੋਈ ਚੰਗਾ ਭਵਿੱਖ ਲੈ ਕੇ ਗਏ ਸੀਗੇ ਤੇ ਬਣ ਹੀ ਕੁਛ ਹੋਰ ਗਿਆ ਜੀ। ਹਾਲੇ ਕੋਈ ਸਮਝ ਹੀ ਨਹੀਂ ਆਉਂਦੀ ਕੀ ਬਣਿਆ ਕੀ ਨਹੀਂ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਨੌਜਵਾਨਾਂ ਨੂੰ, ਕੀ ਅਪੀਲ ਕਰਨਾ?
ਨੌਜਵਾਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਜੀ ਵੀ ਨਾ ਜਾਓ, ਆਪਦਾ ਇੱਥੇ ਕੁਝ ਸੋਚ ਲਓ, ਕੋਈ ਕੰਮ ਕਾਰੋਬਾਰ ਕਰ ਲਓ, ਚੰਗਾ ਭਵਿੱਖ ਇੱਥੇ ਬਣਾ ਲਓ। ਇਹ ਬਾਹਰ ਦੇ ਕੁਛ ਨਹੀਂ ਹੈਗਾ ਜੀ।
ਦੱਸਿਆ ਜਾਂਦਾ ਗੀਤਾਂ ਦੇ ਵਿੱਚ ਵੀ ਕਿ ਜਿਹੜਾ ਚੀਮਾ ਗਾਇਕ ਸੀਗਾ, ਉਹਨਾਂ ਨੇ ਗਾਣਾ ਜਿਹੜਾ ਸੀਗਾ ਗਾਇਆ ਸੀਗਾ, ਕੀ ਸਹੀ ਸੀਗਾ ਇਹ ਜਿਹੜਾ ਗਾਣਾ ਗਾਇਆ ਸੀਗਾ?
ਨਹੀਂ ਜੀ,
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ।
ਗਾਣਿਆਂ ਨੇ ਤੇ ਆਪਦਾ ਗਾ ਕੇ ਉਹਨਾਂ ਪੈਸੇ ਲੈ ਕੇ ਆਪਦੇ ਇੱਕ ਸਾਈਡ ਤੇ ਆ ਜੀ।
ਪਰ ਲੱਗਦਾ ਕਿ ਨੌਜਵਾਨੀ ਪੀੜ੍ਹੀ ਜਿਹੜੀ ਹੈ ਇਹਦੇ ਤੋਂ ਪ੍ਰੇਰਿਤ ਹੁੰਦੀ ਹੈ ਜਾਂ ਇਹਨਾਂ ਤੋਂ ਸਿੱਖ ਕੁਝ ਆਪਾਂ ਆਪਣੇ ਆਪ ਨੂੰ ਆਈਡਲ ਮੰਨਦੇ ਹਾਂ?
ਨਹੀਂ ਜੀ, ਇਹ ਕੋਈ ਸਿੱਖਿਆ ਥੋੜ੍ਹੀ ਹੈਗੀ ਹੈ ਜੀ। ਜਿਹੜੀ ਚੀਜ਼ ਸਿੱਖਣ ਵਾਲੀ ਹੈ, ਕੋਈ ਇਤਿਹਾਸ ਆਪਣਾ ਗੁਰੂਆਂ ਦਾ, ਉਹ ਸਿੱਖਣ ਵਾਲਾ, ਉਹ ਕੋਈ ਸਿੱਖਦਾ ਨਹੀਂ ਹੈ ਜੀ।
ਤੇ ਬਟ ਇੱਧਰ ਜਿਹੜਾ ਯੂਥ ਆਪਣਾ ਵਾ, ਇਹ ਇਸੇ ਮਤਲਬ ਕਿ ਪ੍ਰਚਲਿਤ ਹੋ ਰਿਹਾ ਹੈ।
ਬਿਲਕੁਲ ਜੀ, ਇੱਦਾਂ ਹੀ।
ਸੋ ਦੋਸਤੋ, ਇਹ ਸਨ ਹਰਜੀਤ ਸਿੰਘ, ਜਿਨ੍ਹਾਂ ਦੀ ਦਰਦ ਭਰੀ ਕਹਾਣੀ ਜਿਹੜੀ ਆ ਤੁਹਾਡੇ ਨਾਲ ਦਾਸਤਾਨ ਪੇਸ਼ ਕੀਤੀ ਆ। ਸੋ ਉਮੀਦ ਵੀ ਕਰਦੇ ਨੇ ਕਿ ਜਿਹੜੇ ਨੌਜਵਾਨ ਆਪਣੇ ਚੰਗੇ ਭਵਿੱਖ ਬਣਾਉਣ ਦੇ ਲਈ ਵਿਦੇਸ਼ਾਂ ਨੂੰ ਰੁਖ ਕਰ ਰਹੇ ਨੇ, ਚੰਗੇ ਤਰੀਕੇ ਦੇ ਨਾਲ ਜਾਓ, ਦੋ ਨੰਬਰਾਂ ਦੇ ਵਿੱਚ ਨਾ ਜਾਓ। ਹਾਲਾਂਕਿ ਏਜੰਟ ਕਹਿੰਦੇ ਕੁਝ ਨੇ, ਕਰਦੇ ਕੁਝ ਨੇ। ਇਹਨਾਂ ਦੇ ਨਾਲ ਜਿਹੜੀਆਂ ਵਾਰਦਾਤਾਂ ਤੇ ਵਾਰਤਾਲਾਪ ਜਿਹੜੇ ਹੋਏ ਨੇ, ਜਿਹੜੇ ਪਨਾਮਾ ਦੇ ਜੰਗਲਾਂ ਦੇ ਵਿੱਚ ਵੀ ਹੋਏ ਨੇ, ਜੋ ਰਸਤੇ ਦੇ ਵਿੱਚ ਆਉਂਦੇ ਹੋਏ ਜਹਾਜ਼ ਦੇ ਵਿੱਚ ਵੀ ਹੋਏ ਨੇ, ਉਹ ਸਾਰੀ ਗੱਲਾਂ ਬਾਤਾਂ ਜਿਹੜੀਆਂ ਤੁਹਾਡੇ ਨਾਲ ਰੱਖੀਆਂ ਨੇ। ਤੇ ਉਮੀਦ ਵੀ ਕਰਦੇ ਹਾਂ ਅਸੀਂ ਕਿ ਤੁਸੀਂ ਆਪਣੇ ਚੰਗੇ ਭਵਿੱਖ ਬਣਾਉਣ ਦੇ ਲਈ ਆਪਣੇ ਚੰਗੇ ਰਸਤੇ ਅਪਣਾਓ। ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲੰਮ ਦੀ ਰਿਪੋਰਟ, ਗੁਰਦਾਸਪੁਰ। ਧੰਨਵਾਦ ਜੀ।